ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਅੱਧੀ ਰਾਤ ਨੂੰ ਲੋਕ ਸਭਾ ਦੇ ਵਿੱਚ ਵਕਫ਼ ਸੋਧ ਬਿੱਲ ਪਾਸ ਹੋ ਗਿਆ। ਬਾਰਾਂ ਘੰਟੇ ਤੋਂ ਵੀ ਵੱਧ ਚੱਲੀ ਬਹਿਸ ਵਿੱਚ ਦੋਹਾਂ ਧਿਰਾਂ ਨੇ ਇੱਕ ਦੂਜੇ ਦੇ ਉੱਪਰ ਕਈ ਇਲਜ਼ਾਮ ਲਗਾਏ, ਰੱਜ ਕੇ ਸਿਆਸਤ ਵੀ ਹੋਈ। ਸਰਕਾਰ ਤੇ ਇਹ ਇਲਜ਼ਾਮ ਲੱਗੇ ਹਨ ਕਿ ਇੱਕ ਵਰਗ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦਿੱਤਾ ਜਾ ਰਿਹਾ ਹੈ, ਇੱਕ ਧਰਮ ਦੇ ਲੋਕਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੂਰੇ ਦੇਸ਼ ਵਿੱਚ ਇਹ ਚਰਚਾ ਛਿੜੀ ਹੈ ਕਿ ਇਹ ਸਹੀ ਹੈ ਜਾਂ ਗਲਤ ਹੈ, ਲੇਕਿਨ ਪੰਜਾਬ ਵਿੱਚ ਬਹੁਤੀ ਚਰਚਾ ਇਸ ਮਸਲੇ ਤੇ ਹੋ ਨਹੀਂ ਰਹੀ। ਕੁਝ ਲੋਕ ਪੰਜਾਬ ਦੇ ਵਿੱਚ ਮੁਸਲਿਮ ਭਾਈਚਾਰੇ ਦੀ ਘੱਟ ਵਸੋਂ ਹੋਣ ਦਾ ਤੇ ਸਿਰਫ ਮਲੇਰਕੋਟਲਾ ਅਤੇ ਅਮਰਗੜ੍ਹ ਵਿੱਚ ਹੀ ਇਸ ਵਸੋਂ ਦਾ ਕੇਂਦਰਿਤ ਹੋਣਾ ਇਸ ਨੂੰ ਚਰਚਾ ਨਾ ਹੋਣ ਦਾ ਕਾਰਨ ਦੱਸ ਰਹੇ ਹਨ। ਪਰ ਭਾਵੇਂ ਇਹ ਮਸਲੇ ਨੂੰ ਧਰਮ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਪਰ ਇਸ ਦੇ ਪਿੱਛੇ ਜਿਹੜਾ ਅਸਲ ਕਾਰਨ ਹੈ ਉਹ ਵੀ ਜ਼ਮੀਨ ਜਾਇਦਾਦ ਹੀ ਹੈ। ਇਹ ਬਿੱਲ ਵੀ ਜ਼ਮੀਨ ਜਾਇਦਾਦ ਦੀ ਦੇਖਭਾਲ, ਰੌਲਿਆਂ ਦੇ ਨਿਪਟਾਰੇ ਵਿੱਚ ਬਦਲਾਅ ਕਰ ਰਿਹਾ ਹੈ ਤੇ ਇਹੀ ਰੇੜਕੇ ਦੀ ਅਸਲ ਜੜ੍ਹ ਹੈ। ਇਹ ਵੀ ਆਮ ਜਾਣਕਾਰੀ ਹੈ ਕਿ ਦੇਸ਼ ਵਿੱਚ ਫੌਜ ਅਤੇ ਰੇਲਵੇ ਤੋਂ ਬਾਅਦ ਸਭ ਤੋਂ ਵੱਧ ਜ਼ਮੀਨ ਜਾਇਦਾਦ ਜੇ ਕੋਈ ਹੈ ਤਾਂ ਉਹ ਵਕਫ ਜਾਇਦਾਦਾਂ ਹੀ ਹਨ, ਜਿਨ੍ਹਾਂ ਲਈ ਇਹ ਨਵਾਂ ਬਿੱਲ ਖਤਰਾ ਦੱਸਿਆ ਜਾ ਰਿਹਾ ਹੈ। ਇਕੱਲਾ ਪੰਜਾਬ ਹੀ ਅਜਿਹਾ ਸੂਬਾ ਹੈ ਜਿੱਥੇ ਵਕਫ ਸੰਪਤੀਆਂ ਤੇ ਸਭ ਤੋਂ ਵੱਧ ਨਾਜਾਇਜ਼ ਕਬਜ਼ੇ ਹਨ। ਪੰਜਾਬ ਵਿੱਚ ਵਕਫ਼ ਬੋਰਡ ਦੀ ਹਜ਼ਾਰਾਂ ਏਕੜ ਜ਼ਮੀਨ ਰਸੂਖਦਾਰਾਂ ਨੇ ਨੱਪ ਰੱਖੀ ਹੈ। ਪਤਾ ਲੱਗਿਆ ਹੈ ਕਿ ਹੁਣ ਵਕਫ਼ ਬੋਰਡ, ਜਿਹੜਾ ਪੰਜਾਬ ਦਾ ਵਕਫ਼ ਬੋਰਡ ਹੈ, ਉਸਨੇ ਨਜਾਇਜ਼ ਕਬਜ਼ਾਕਾਰਾਂ ਨੂੰ ਨੋਟਿਸ ਜਾਰੀ ਕਰਨੇ ਸ਼ੁਰੂ ਕਰ ਦਿੱਤੇ। ਵਕਫ਼ ਐਸੈਟਸ ਮੈਨੇਜਮੈਂਟ ਸਿਸਟਮ ਅਨੁਸਾਰ ਪੰਜਾਬ ਵਿੱਚ ਇਸ ਵੇਲੇ ਵਕਫ਼ ਦੀਆਂ ਪਚੱਤਰ ਹਜ਼ਾਰ ਨੌਂ ਸੌ ਸਤਵੰਜਾ ਸੰਪਤੀਆਂ ਹਨ, ਜਿਨ੍ਹਾਂ ਵਿੱਚੋਂ ਬਿਆਲੀ ਹਜ਼ਾਰ ਛੇ ਸੌ ਚੁਰਾਸੀ ਸੰਪਤੀਆਂ ਤੇ ਨਜਾਇਜ਼ ਕਬਜ਼ੇ ਹਨ, ਜਿਸ ਦਾ ਮਤਲਬ ਹੈ ਕਿ ਪੰਜਾਹ ਫੀਸਦੀ ਤੋਂ ਵੀ ਜ਼ਿਆਦਾ, ਲਗਭਗ ਛਪੰਜਾ ਫੀਸਦੀ ਸੰਪਤੀਆਂ ਜਿਹੜੀਆਂ ਨੇ, ਜਾਇਦਾਦਾਂ ਨੇ, ਉਹ ਦੱਬੀਆਂ ਹੋਈਆਂ ਨੇ। ਗਵਾਂਢੀ ਸੂਬੇ ਹਰਿਆਣਾ ਦੇ ਵਿੱਚ ਤੇਈ ਹਜ਼ਾਰ ਦੋ ਸੌ ਸਤਾਹਠ ਵਕਫ ਦੀਆਂ ਜਾਇਦਾਦਾਂ ਹਨ, ਜਿਨ੍ਹਾਂ ਵਿੱਚੋਂ ਸਿਰਫ ਇੱਕ ਸੌ ਤਿਰਾਸੀ ਜਾਇਦਾਦਾਂ, ਯਾਨੀ ਦੀ ਜ਼ੀਰੋ ਪੁਆਇੰਟ ਸੱਤ ਅੱਠ ਫੀਸਦੀ, ਇੱਕ ਫੀਸਦੀ ਤੋਂ ਵੀ ਘੱਟ ਦੇ ਉੱਤੇ ਨਜਾਇਜ਼ ਕਬਜ਼ੇ। ਇਵੇਂ ਹੀ ਆਪਾਂ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਪੰਜ ਹਜ਼ਾਰ ਤਿੰਨ ਸੌ ਤਰਤਾਲੀ ਜਾਇਦਾਦਾਂ ਦੇ ਵਿੱਚੋਂ ਬਾਰਾਂ ਸੌ ਉਣੱਤਰ ਜਾਇਦਾਦਾਂ, ਯਾਨੀ ਦੀ ਤੇਈ ਪੁਆਇੰਟ ਪਚੱਤਰ ਫੀਸਦੀ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ। ਉੱਤਰ ਪ੍ਰਦੇਸ਼ ਦੇ ਵਿੱਚ ਕੁੱਲ ਦੋ ਲੱਖ ਬਾਈ ਹਜ਼ਾਰ ਪੰਜ ਸੌ ਪਚਵੰਜਾ ਵਕਫ ਦੀਆਂ ਸੰਪਤੀਆਂ ਹਨ, ਜਿਨ੍ਹਾਂ ਵਿੱਚੋਂ ਸਿਰਫ ਦੋ ਹਜ਼ਾਰ ਇੱਕ ਸੌ ਚੌਂਹਠ, ਜ਼ੀਰੋ ਪੁਆਇੰਟ ਸਤਾਨਵੇਂ ਫੀਸਦੀ, ਇੱਕ ਫੀਸਦੀ ਤੋਂ ਵੀ ਘੱਟ ਨਜਾਇਜ਼ ਕਬਜ਼ੇ ਕੀਤੇ ਹੋਏ ਹਨ।
ਇਸੇ ਤਰ੍ਹਾਂ ਜੇ ਤੁਸੀਂ ਰਾਜਸਥਾਨ ਦੀ ਗੱਲ ਕਰਦੇ ਹੋ ਤਾਂ ਰਾਜਸਥਾਨ ਦੇ ਵਿੱਚ ਤੇਤੀ ਹਜ਼ਾਰ ਤਿੰਨ ਸੌ ਇਕਤਾਲੀ ਸੰਪਤੀਆਂ ਨੇ, ਜਿਨ੍ਹਾਂ ਵਿੱਚੋਂ ਕਿਸੇ ਵੀ ਇੱਕ ਜਾਇਦਾਦ ਉੱਪਰ ਨਜਾਇਜ਼ ਕਬਜ਼ਾ ਨਹੀਂ ਹੈ। ਦੇਖਿਆ ਜਾਵੇ ਤਾਂ ਸਭ ਤੋਂ ਵੱਧ ਕਬਜ਼ੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਹਨ, ਤਾਂ ਤੌਖਲੇ ਵੀ ਜਿਹੜੇ ਨੇ ਉਹ ਸਭ ਤੋਂ ਵੱਧ ਇੱਥੇ ਹੀ ਹਨ। ਲੇਕਿਨ ਇਸ ਦੇ ਉਲਟ ਚਰਚਾ ਜਿਹੜੀ ਹੈ ਉਹ ਸਭ ਤੋਂ ਘੱਟ ਪੰਜਾਬ ਦੇ ਵਿੱਚ ਹੀ ਇਸ wakfbill ਬਾਰੇ ਕੀਤੀ ਜਾ ਰਹੀ ਹੈ। ਇਸ ਦੇ ਕਾਰਨ ਕੀ ਨੇ, ਇਹ ਸਮਝ ਤੋਂ ਪਰੇ ਹਨ। ਕੋਈ ਇਹ ਚਰਚਾ ਕਿਉਂ ਨਹੀਂ ਕਰਨਾ ਚਾਹੁੰਦਾ ਕਿ ਜਿੱਥੇ ਮੁਸਲਿਮ ਆਬਾਦੀ ਸਭ ਤੋਂ ਘੱਟ ਹੈ, ਉੱਥੇ ਇੰਨੀਆਂ ਜ਼ਿਆਦਾ ਵਕਫ ਦੀਆਂ ਸੰਪਤੀਆਂ ਜਾਂ ਜਾਇਦਾਦਾਂ ਕਿਵੇਂ ਆਈਆਂ, ਉਹਨਾਂ ਤੇ ਸਭ ਤੋਂ ਵੱਧ ਨਜਾਇਜ਼ ਕਬਜ਼ੇ ਕਿਉਂ ਹਨ ਤੇ wakfbill ਦੇ ਵਿੱਚ ਸੋਧ ਹੋਣ ਨਾਲ ਜਾਂ ਨਵਾਂ wakfbill ਆਉਣ ਦੇ ਨਾਲ ਇਹਨਾਂ ਦੇ ਉੱਤੇ ਕੀ ਅਸਰ ਪਏਗਾ। ਇਸ ਗੱਲ ਦੀ ਚਰਚਾ ਹੋਣੀ ਚਾਹੀਦੀ ਹੈ, ਲੇਕਿਨ ਇਹ ਚਰਚਾ ਜਿਹੜੀ ਹੈ ਉਹ ਹੋ ਨਹੀਂ ਰਹੀ ਜਾਂ ਕੀਤੀ ਨਹੀਂ ਜਾ ਰਹੀ। ਇਸ ਦਾ ਕਾਰਨ ਕੀ ਹੈ? ਕਾਰਨ ਇਹ ਵੀ ਕਿਹਾ ਜਾ ਸਕਦਾ ਕਿ ਜ਼ਿਆਦਾਤਰ ਜਿਹੜੇ ਸੰਪਤੀ ਤੇ ਤਾਂ ਕਹਿੰਦੇ ਸਰਕਾਰ ਦਾ ਹੀ ਕਬਜ਼ਾ ਹੈ ਜਾਂ ਸਰਕਾਰ ਨੇ ਹੀ ਦੱਬੀ ਹੋਈ ਹੈ ਪੰਜਾਬ ਦੇ ਵਿੱਚ। ਸੂਤਰਾਂ ਅਨੁਸਾਰ ਵਕਫ ਜਿਹੜੀਆਂ ਜਾਇਦਾਦਾਂ ਨੇ ਉਹ ਦੱਬਣ ਵਾਲਿਆਂ ਦੇ ਵਿੱਚ ਸਿਵਲ ਅਤੇ ਪੁਲਿਸ ਅਫਸਰਾਂ ਤੋਂ ਇਲਾਵਾ ਵੱਡੇ ਸਿਆਸੀ ਨੇਤਾ ਵੀ ਸ਼ਾਮਲ ਹਨ। ਪੰਜਾਬ ਦੇ ਵਿੱਚ ਜਿਵੇਂ ਮੈਂ ਪਹਿਲਾਂ ਕਿਹਾ ਮੁਸਲਮਾਨਾਂ ਦੀ ਆਬਾਦੀ ਬਹੁਤ ਘੱਟ ਹੈ, ਇੱਕ ਪੁਆਇੰਟ ਤਰਾਨਵੇਂ ਫੀਸਦੀ ਹੈ, ਯਾਨੀ ਕਿ ਲਗਭਗ ਦੋ ਫੀਸਦੀ ਹੈ ਅਤੇ ਪ੍ਰਾਪਤ ਵੇਰਵਿਆਂ ਦੇ ਅਨੁਸਾਰ ਸਮੁੱਚੇ ਦੇਸ਼ ਦੇ ਵਿੱਚ ਅੱਠ ਲੱਖ ਬਹੱਤਰ ਹਜ਼ਾਰ ਵਕਫ ਦੀਆਂ ਜਾਇਦਾਦਾਂ ਹਨ ਜਾਂ ਸੰਪਤੀਆਂ ਹਨ ਅਤੇ ਇਕੱਲੇ ਪੰਜਾਬ ਦੇ ਵਿੱਚ ਹੀ ਅੱਠ ਫੀਸਦੀ ਤੋਂ ਜ਼ਿਆਦਾ ਸੰਪਤੀ ਹੈ। ਵਕਫ਼ ਬੋਰਡ ਪੰਜਾਬ ਅਤੇ ਹਰਿਆਣਾ ਦੇ ਐਡਵੋਕੇਟ ਜਿਹੜੇ ਨੇ, ਵਕੀਲ ਨੇ ਉਹਨਾਂ ਦੇ ਗੁਲਾਮ ਨਬੀ ਮਲਿਕ, ਉਹ ਆਖਦੇ ਹਨ ਕਿ ਪੰਜਾਬ ਦੇ ਵਿੱਚ ਵਕਫ ਸੰਪਤੀਆਂ ਦੇ ਵਿੱਚੋਂ ਜ਼ਿਆਦਾ ਥਾਵਾਂ ਤੇ ਸਰਕਾਰੀ ਕਬਜ਼ੇ ਹਨ ਤੇ ਵਕਫ ਜਾਇਦਾਦਾਂ ਨੂੰ ਖਾਲੀ ਕਰਾਉਣ ਦੇ ਲਈ ਅਸੀਂ ਹੁਣ ਨੋਟਿਸ ਜਾਰੀ ਕਰ ਰਹੇ ਹਾਂ, ਨੋਟਿਸ ਦਿੱਤੇ ਜਾ ਰਹੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਨਵਾਂ ਵਕਫ਼ ਸੋਧ ਬਿੱਲ ਹੈ ਉਹ ਨਜਾਇਜ਼ ਕਬਜ਼ਕਾਰਾਂ ਨੂੰ ਖਾਲ ਮਦਦਗਾਰ ਬਣੇਗਾ, ਉਹਨਾਂ ਦੇ ਹੱਕ ਦੇ ਵਿੱਚ ਜਾਏਗਾ ਅਤੇ ਵਕਫ਼ ਬੋਰਡ ਦੇ ਵੱਲੋਂ ਸੰਪਤੀ ਖੁੱਸਣ ਦਾ ਰਾਹ ਪੱਧਰਾ ਹੋ ਜਾਏਗਾ, ਇਸ ਦਾ ਵੀ ਡਰ ਹੈ। ਨਵੇਂ ਸੋਧ ਬਿੱਲ ਨਾਲ ਹਰ ਪ੍ਰਾਪਰਟੀ ਤੇ ਕੋਈ ਨਾ ਕੋਈ ਵਿਵਾਦ ਖੜ੍ਹਾ ਹੋ ਜਾਵੇਗਾ, ਇਹ ਵੀ ਉਹਨਾਂ ਦਾ ਮੰਨਣਾ ਹੈ। ਪੰਜਾਬ ਭਰ ਦੇ ਵਿੱਚ ਸਭ ਤੋਂ ਵੱਧ ਜਾਇਦਾਦ ਮਲੇਰਕੋਟਲੇ ਦੇ ਵਿੱਚ ਨਹੀਂ ਹੈ, ਬਲਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈ, ਜਿੱਥੇ ਦਸ ਹਜ਼ਾਰ ਪੰਜ ਸੌ ਚਾਰ ਸੰਪਤੀਆਂ ਹਨ ਤੇ ਉਹਨਾਂ ਵਿੱਚੋਂ ਨੌ ਹਜ਼ਾਰ ਚਾਰ ਸੌ ਛੇ ਜਾਇਦਾਦਾਂ ਜਿਹੜੀਆਂ ਨੇ ਉਹ ਦੱਬੀਆਂ ਹੋਈਆਂ ਨੇ। ਮਤਲਬ ਇਹ ਕਹਿ ਲਈਏ ਕਿ ਨੱਬੇ ਫੀਸਦੀ ਦੇ ਕਰੀਬ ਪ੍ਰਾਪਰਟੀ ਵਕਫ ਦੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਉਹ ਨਜਾਇਜ਼ ਕਬਜ਼ੇ ਦੇ ਹੇਠ ਹੈ। ਬਠਿੰਡਾ ਜ਼ਿਲ੍ਹੇ ਦੇ ਵਿੱਚ ਹਜ਼ਾਰ ਤੋਂ ਵੀ ਜ਼ਿਆਦਾ ਪ੍ਰਾਈਵੇਟ ਲੋਕਾਂ ਨੇ ਵਕਫ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਨੱਪੀਆਂ ਹੋਈਆਂ ਹਨ, ਜਿਨ੍ਹਾਂ ਦੇ ਵਿੱਚ ਸਿਆਸੀ ਲੋਕ ਵੀ ਸ਼ਾਮਲ ਹਨ।
ਅੰਮ੍ਰਿਤਸਰ ਜ਼ਿਲ੍ਹੇ ਵਿੱਚ ਬਵੰਜਾ ਪੁਆਇੰਟ ਉਨਾਨਵੇਂ ਫੀਸਦੀ ਜਾਇਦਾਦਾਂ ਜਿਹੜੀਆਂ ਨੇ ਉਹਨਾਂ ਤੇ ਨਜਾਇਜ਼ ਕਬਜ਼ੇ ਹਨ, ਜਦਕਿ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਚੁਹੱਤਰ ਪੁਆਇੰਟ ਇਕਤਾਲੀ ਫੀਸਦੀ ਜਾਇਦਾਦਾਂ ਜਿਹੜੀਆਂ ਨੇ ਉਹ ਨਜਾਇਜ਼ ਕਬਜ਼ੇ ਹੇਠ ਹਨ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਛੇ ਹਜ਼ਾਰ ਸੱਤ ਸੌ ਨੜਿਨਵੇਂ ਸੰਪਤੀਆਂ ਦੇ ਵਿੱਚੋਂ ਇੱਕ ਹਜ਼ਾਰ ਨੌ ਸੌ ਦਸ ਜਾਇਦਾਦਾਂ ਤੇ ਨਾਜਾਇਜ਼ ਕਬਜ਼ੇ ਕੀਤੇ ਗਏ ਹਨ। ਪੰਜਾਬ ਵਕਫ਼ ਬੋਰਡ ਨੂੰ ਵਕਫ਼ ਸੰਪਤੀਆਂ ਤੋਂ ਇਸ ਵੇਲੇ ਸਾਲਾਨਾ ਪੰਜਾਹ ਤੋਂ ਸੱਠ ਕਰੋੜ ਦੀ ਆਮਦਨ ਆ ਰਹੀ ਹੈ, ਜਦਕਿ ਅਨੁਮਾਨ ਮੁਤਾਬਿਕ ਸਾਲਾਨਾ ਇਹ ਆਮਦਨ ਦੋ ਸੌ ਕਰੋੜ ਤੋਂ ਵੀ ਜ਼ਿਆਦਾ ਰੁਪਏ ਦੀ ਦੱਸੀ ਜਾ ਰਹੀ ਹੈ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਜਾਇਦਾਦਾਂ ਨੇ ਉੱਨੀ ਹਜ਼ਾਰ ਅੱਠ ਸੌ ਛਿਆਸੀ, ਉਹ ਘਰਾਂ ਦੇ ਰੂਪ ਵਿੱਚ ਹਨ ਅਤੇ ਚੌਦਾਂ ਹਜ਼ਾਰ ਚਾਰ ਸੌ ਸਤਾਈ ਕਬਰਸਤਾਨਾਂ ਦੀਆਂ ਹਨ। ਅੱਠ ਹਜ਼ਾਰ ਸੱਤ ਸੌ ਇਕਹੱਤਰ ਵਕਫ਼ ਦੀਆਂ ਸੰਪਤੀਆਂ ਨੇ ਉਹ ਖੇਤੀ ਅਧੀਨ ਆਉਂਦੀਆਂ ਹਨ, ਜਦਕਿ ਅੱਠ ਹਜ਼ਾਰ ਅੱਠ ਸੌ ਪਝੱਤਰ ਸੰਪਤੀਆਂ ਮਸਜਿਦਾਂ ਦੀਆਂ ਹਨ। ਹੁਣ ਇਹ ਸਾਰੇ ਅੰਕੜੇ ਸੁਣ ਕੇ ਤੁਹਾਨੂੰ ਕਿਸੇ ਪਾਸਿਓਂ ਵੀ ਇਹ ਲੱਗਦਾ ਹੈ ਕਿ ਇਹ ਬਹੁਤ ਹੀ ਘੱਟ ਗਿਣਤੀ ਹੈ ਜਾਂ ਇਹਨਾਂ ਦੀ ਜਿਹੜੀ ਵਿਆਪਕ ਚਰਚਾ ਹੈ ਉਹ ਪੰਜਾਬ ਦੇ ਵਿੱਚ ਨਹੀਂ ਹੋਣੀ ਚਾਹੀਦੀ? ਜਿਹੜੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ, ਉਹ ਆਖਦੇ ਹਨ ਕਿ ਚੰਗਾ ਹੁੰਦਾ ਜੇ ਸਰਕਾਰ ਵਕਫ਼ ਬੋਰਡ ਐਕਟ ਦੇ ਵਿੱਚ ਸੋਧ ਕਰਦੀ, ਮੁਸਲਮਾਨਾਂ ਦੇ ਲਈ ਨਵੀਂ ਵਿੱਦਿਅਕ ਅਦਾਰੇ ਅਤੇ ਸਿਹਤ ਸਹੂਲਤਾਂ ਜਿਹੜੀਆਂ ਨੇ ਉਹ ਲਾਜ਼ਮੀ ਬਣਾਉਂਦੀ ਜਾਂ ਬੋਰਡ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਦੀ। ਇਹ ਵੀ ਕਿਹਾ ਗਿਆ ਕਿ ਬੋਰਡ ਵਿੱਚ ਕਿਸੇ ਗੈਰ ਮੁਸਲਿਮ ਨੂੰ ਸ਼ਾਮਲ ਕੀਤਾ ਜਾਂਦਾ ਹੈ ਤਾਂ ਇਹ ਵੀ ਸਾਡੀ ਧਾਰਮਿਕ ਆਜ਼ਾਦੀ ਦੀ ਉਲੰਘਣਾ ਹੋਵੇਗੀ। ਇਸੇ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਦੇ ਸਾਬਕਾ ਪ੍ਰੋਫੈਸਰ ਜਮਸ਼ੀਦ ਅਲੀ ਖਾਨ ਇੱਕ ਅਖਬਾਰ ਨੂੰ ਆਖਦੇ ਹਨ ਕਿ ਨਵੇਂ ਵਕਫ਼ ਸੋਧ ਬਿੱਲ ਨਾਲ ਸਮੁੱਚੇ ਵਕਫ਼ ਬੋਰਡ ਦੀ ਜਿਹੜੀ ਬਣਤਰ ਹੈ ਉਹ ਤਬਦੀਲ ਹੋ ਜਾਵੇਗੀ, ਜਿਸ ਨਾਲ ਬੋਰਡ ਦੇ ਕੰਮਕਾਜ ਦੇ ਉੱਤੇ ਕਾਫੀ ਅਸਰ ਪਏਗਾ, ਕਾਫੀ ਜਿਹੜਾ ਕੰਮਕਾਜ ਹੈ ਉਹ ਪ੍ਰਭਾਵਿਤ ਹੋਵੇਗਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਵਕਫ਼ ਬੋਰਡ ਵਿੱਚ ਨਵੇਂ ਬਦਲਾਅ ਹੋਣਗੇ ਤਾਂ ਵਕਫ਼ ਦੀਆਂ ਜਿਹੜੀਆਂ ਸੰਪਤੀਆਂ ਨੇ ਉਹ ਵੀ ਖਤਰੇ ਵਿੱਚ ਪੈ ਜਾਣਗੀਆਂ, ਕਿਉਂਕਿ ਇੱਕ ਖਾਸ ਏਜੰਡੇ ਨਾਲ, ਇੱਕ ਖਾਸ ਏਜੰਡੇ ਦੇ ਤਹਿਤ ਹੀ ਇਹ ਬਿੱਲ ਲਿਆਂਦਾ ਗਿਆ ਹੈ। ਹੁਣ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਮਸਲਾ ਇਹ ਧਰਮ ਦਾ ਹੈ ਜਾਂ ਫਿਰ ਜਾਇਦਾਦ ਦਾ? ਕੀ ਇਹ ਸੱਚ ਨਹੀਂ ਕਿ ਧਰਮ ਦੀ ਆੜ ਦੇ ਵਿੱਚ ਜਿਹੜੇ ਆਗੂ ਹੁੰਦੇ ਨੇ ਜਾਂ ਜਿਹੜੇ ਰਸੂਖਦਾਰ ਹੁੰਦੇ ਨੇ ਉਹ ਮਾਲੀ ਫਾਇਦਾ ਆਪ ਚੁੱਕਦੇ ਨੇ ਤੇ ਜਿਹੜਾ ਲੋਕ ਹੁੰਦੇ ਨੇ ਉਹਨਾਂ ਨੂੰ, ਆਮ ਲੋਕਾਂ ਨੂੰ ਧਰਮ ਦੀ ਆੜ ਦੇ ਵਿੱਚ ਉਲਝਾ ਕੇ ਰੱਖਿਆ ਜਾਂਦਾ ਹੈ, ਉਹਨਾਂ ਨੂੰ ਆਪਸ ਦੇ ਵਿੱਚ ਲੜਾਇਆ ਜਾਂਦਾ ਹੈ ਤੇ ਜਿਹੜਾ ਮਾਲੀ ਫਾਇਦਾ ਹੁੰਦਾ ਹੈ, ਵਿੱਤੀ ਫਾਇਦਾ ਹੁੰਦਾ ਹੈ, ਉਹ ਇਹ ਰਸੂਖਦਾਰਾਂ ਦੇ ਹਿੱਸੇ ਆ ਜਾਂਦਾ ਹੈ। ਹੁਣ ਇਸੇ ਦੇ ਵਿੱਚ ਤੁਸੀਂ ਜੇ ਮਿਸਾਲ ਦੇ ਤੌਰ ਤੇ, ਇੱਕ ਐਗਜ਼ਾਮਪਲ ਦੇ ਤੌਰ ਤੇ ਦੇਖਣਾ ਹੋਵੇ ਤਾਂ ਐਸ ਜੀ ਪੀ ਸੀ ਦਾ ਮਸਲਾ ਵੀ ਦੇਖ ਸਕਦੇ ਹੋ।
ਕਿਉਂਕਿ ਐਸਜੀਪੀਸੀ ਦੇ ਕੋਲ ਵੀ ਹਜ਼ਾਰਾਂ ਏਕੜ ਇਹੋ ਜਿਹੀ ਜ਼ਮੀਨ ਹੈ ਜਿਹੜੀ ਕਿ ਵਾਹੀਯੋਗ ਹੈ, ਜਿਹਦੇ ਉੱਤੇ ਖੇਤੀ ਹੁੰਦੀ ਹੈ ਔਰ ਇਸ ਦਾ ਜਿਹੜਾ ਠੇਕਾ ਹੈ ਉਹ ਆਮ ਤੌਰ ਤੇ ਅਕਾਲੀ ਆਗੂਆਂ ਨੂੰ ਬਹੁਤ ਹੀ ਘੱਟ ਕੀਮਤ ਦੇ ਵਿੱਚ ਕੀਤਾ ਜਾਂਦਾ ਹੈ। ਹੁਣ ਇੱਥੇ ਤੁਹਾਨੂੰ ਆਮ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਜ਼ਮੀਨਾਂ ਦਾ ਠੇਕਾ ਹੈ ਉਹ ਸੱਠ ਤੋਂ ਪੈਂਹਠ ਹਜ਼ਾਰ ਰੁਪਏ ਪ੍ਰਤੀ ਏਕੜ ਹੈ, ਲੇਕਿਨ ਜੇ ਇਹਨਾਂ ਜ਼ਮੀਨਾਂ ਦੀ ਗੱਲ ਕਰੋ ਜੋ ਐਸਜੀਪੀਸੀ ਨੇ ਅਕਾਲੀ ਆਗੂਆਂ ਨੂੰ ਠੇਕੇ ਤੇ ਦਿੱਤੀਆਂ ਹੋਈਆਂ ਨੇ, ਤਾਂ ਉੱਥੋਂ ਠੇਕਾ ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ ਹੀ ਲਿਆ ਜਾਂਦਾ ਹੈ। ਇੰਨੀ ਸਸਤੀ ਜ਼ਮੀਨ ਠੇਕੇ ਤੇ ਇਹਨਾਂ ਨੂੰ ਦਿੱਤੀ ਜਾਂਦੀ ਹੈ। ਕੋਈ ਵੀ ਪਾਰਦਰਸ਼ੀ ਤਰੀਕੇ ਨਾਲ ਬੋਲੀ ਨਹੀਂ ਕਰਾਈ ਜਾਂਦੀ, ਜਾਂ ਤਾਂ ਆਮ ਲੋਕਾਂ ਦੀ ਬੋਲੀ ਕਰਾਈ ਜਾਵੇ, ਜਿਵੇਂ ਕਿ ਪੰਚਾਇਤੀ ਜ਼ਮੀਨਾਂ ਦੀ ਬੋਲੀ ਹੁੰਦੀ ਹੈ, ਤੇ ਉੱਥੇ ਜਦੋਂ ਦੋ ਜਾਂ ਚਾਰ ਧਿਰਾਂ ਬੋਲੀ ਲਾਉਂਦੀਆਂ ਨੇ ਤਾਂ ਉਹ ਠੇਕਾ ਵੱਧ ਕੇ ਕਿਤੇ ਜ਼ਿਆਦਾ ਚਲਾ ਜਾਂਦਾ ਹੈ, ਜਿਸ ਨਾਲ ਐਸਜੀਪੀਸੀ ਦੀ ਜਿਹੜੀ ਆਮਦਨੀ ਹੈ ਉਸ ਦੇ ਵਿੱਚ ਬਹੁਤ ਫਾਇਦਾ ਹੋ ਸਕਦਾ ਹੈ। ਲੇਕਿਨ ਇਹ ਫਾਇਦਾ ਐਸਜੀਪੀਸੀ ਨੂੰ ਨਹੀਂ ਹੁੰਦਾ, ਇਹ ਸੰਸਥਾ ਨੂੰ ਨਹੀਂ ਹੁੰਦਾ, ਉਹਨਾਂ ਸਿਆਸੀ ਆਗੂਆਂ ਨੂੰ ਹੁੰਦਾ ਹੈ ਜਿਨ੍ਹਾਂ ਦੀ ਜੇਬ ਦੇ ਵਿੱਚ ਉਹ ਸਾਰੀ ਫਸਲ ਦੀ ਰਕਮ ਜਾਂਦੀ ਹੈ। ਲੋਕਾਂ ਨੂੰ ਧਰਮ ਦੇ ਵਿੱਚ ਦਖਲ ਹੈ, ਮਰਿਆਦਾ ਦੇ ਵਿੱਚ ਉਲਝਾ ਕੇ ਰੱਖਿਆ ਜਾਂਦਾ ਹੈ ਤਾਂ ਕਿ ਕੋਈ ਇਹਨਾਂ ਮਸਲਿਆਂ ਦੇ ਉੱਤੇ ਸਵਾਲ ਨਾ ਖੜ੍ਹੇ ਕਰੇ। ਕੀ ਜਿਹੜਾ ਹੁਣ ਬੀਤ ਗਿਆ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੈ, ਉਸ ਵਿੱਚ ਇਸ ਦਾ ਕੋਈ ਜ਼ਿਕਰ ਵੀ ਕੀਤਾ ਗਿਆ ਕਿ ਕਿੰਨੀ ਕਮਾਈ ਐਸਜੀਪੀਸੀ ਨੂੰ ਇਹਨਾਂ ਜ਼ਮੀਨ ਦੇ ਠੇਕਿਆਂ ਤੋਂ ਹੋਈ ਹੈ? ਸੋ ਜਿਹੜੀ ਸਿਆਸਤ ਹੈ ਉਹ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਆਪਸ ਦੇ ਵਿੱਚ ਜਿਹੜਾ ਲੋਕਾਂ ਨੂੰ ਲੜਾਇਆ ਜਾਏਗਾ, ਧਰਮ ਦੇ ਉੱਤੇ ਰਾਜਨੀਤੀ ਹਾਵੀ ਰਹੇਗੀ, ਲੋਕ ਜਿਹੜੇ ਨੇ ਉਹ ਆਪਸ ਦੇ ਵਿੱਚ ਲੜਦੇ ਰਹਿਣਗੇ, ਮਰਦੇ ਰਹਿਣਗੇ ਤੇ ਇਹ ਸਿਆਸੀ ਲੋਕ ਆਪਣੀ ਕਮਾਈ, ਆਪਣਾ ਜਿਹੜਾ ਮੁਨਾਫਾ ਹੈ ਉਸ ਦੇ ਵਿੱਚ ਵਾਧਾ ਕਰਦੇ ਰਹਿਣਗੇ। ਸੱਤਾ ਧਿਰ ਵਿਰੋਧੀਆਂ ਦੇ ਉੱਤੇ ਤੁਸ਼ਟੀਕਰਨ ਦਾ ਇਲਜ਼ਾਮ ਲਗਾਉਂਦੀ ਹੈ, ਗਰੀਬ ਮੁਸਲਮਾਨਾਂ ਨੂੰ ਫਾਇਦਾ ਪਹੁੰਚਾਉਣ ਦੀ ਦੁਹਾਈ ਦਿੰਦੀ ਹੈ ਕਿ ਅਸੀਂ ਤਾਂ ਜਿਹੜੇ ਦਬੇ ਕੁਚਲੇ ਹੋਏ ਮੁਸਲਮਾਨ ਨੇ, ਗਰੀਬ ਵਰਗ ਦੇ ਮੁਸਲਮਾਨ ਨੇ, ਉਹਨਾਂ ਦੇ ਫਾਇਦੇ ਲਈ ਲਈ ਜਿਹੜੇ ਵੀ ਕਾਨੂੰਨ ਲਿਆ ਰਹੇ ਹਾਂ ਉਹ ਇਸ ਲਈ ਲਿਆ ਰਹੇ ਹਾਂ। ਤੇ ਜਿਹੜਾ ਵਿਰੋਧੀ ਧਿਰ ਹੈ ਉਹ ਇਸ ਤਰ੍ਹਾਂ ਦੇ ਇਲਜ਼ਾਮ ਲਾਏਗਾ ਕਿ ਤੁਸੀਂ ਸੰਵਿਧਾਨ ਦੇ ਨਾਲ ਖੇਡ ਰਹੇ ਹੋ, ਸੰਵਿਧਾਨ ਨੂੰ ਬਦਲ ਰਹੇ ਹੋ, ਸੰਵਿਧਾਨ ਤੇ ਹਮਲਾ ਕਰ ਰਹੇ ਹੋ, ਘੱਟ ਗਿਣਤੀਆਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ, ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਾਰੇ ਸੈੱਟ ਪੈਟਰਨ ਨੇ ਜਿਨ੍ਹਾਂ ਦੇ ਉੱਤੇ ਸੱਤਾ ਧਿਰ ਤੇ ਵਿਰੋਧੀ ਧਿਰ ਦੇ ਜਿੰਨੇ ਵੀ ਆਗੂ ਨੇ, ਨੇਤਾ ਨੇ, ਉਹ ਭਾਸ਼ਣ ਦਿੰਦੇ ਆ ਰਹੇ ਨੇ। ਲੇਕਿਨ ਚਾਹੇ ਉਹ ਕੋਈ ਵੀ ਧਰਮ ਹੋਵੇ, ਚਾਹੇ ਉਹ ਸਿੱਖਾਂ ਦੇ ਗੁਰਦੁਆਰੇ ਹੋਣ, ਮੁਸਲਮਾਨਾਂ ਦਾ ਵਕਫ਼ ਬੋਰਡ ਹੋਵੇ ਜਾਂ ਫਿਰ ਮੰਦਰਾਂ ਦੇ ਟਰਸਟ ਹੋਣ ਜਾਂ ਜਿਹੜੇ ਈਸਾਈ ਭਾਈਚਾਰਾ ਹੈ ਉਹਨਾਂ ਦੇ ਚਰਚ ਹੋਣ, ਉੱਥੇ ਜਿੰਨਾ ਵੀ ਚੜ੍ਹਾਵਾ ਚੜ੍ਹਦਾ ਹੈ, ਜਿੰਨਾ ਵੀ ਉੱਥੇ ਆਮਦਨ ਹੁੰਦੀ ਹੈ, ਉਸ ਆਮਦਨ ਦੇ ਉੱਤੇ ਕਬਜ਼ਾ ਕਰਨ ਦੇ ਲਈ ਹੀ ਇਹ ਕਮੇਟੀਆਂ ਬਣਦੀਆਂ ਨੇ ਤੇ ਉਹ ਆਪਸ ਦੇ ਵਿੱਚ ਲੜਦੀਆਂ ਮਰਦੀਆਂ ਨੇ। ਤੁਸੀਂ ਬਹੁਤ ਵੱਡਾ ਅਦਾਰਾ ਛੱਡੋ, ਆਪਣੇ ਮੁਹੱਲੇ ਦਾ ਹੀ ਕੋਈ ਧਾਰਮਿਕ ਅਦਾਰਾ ਚੱਕ ਕੇ ਦੇਖ ਲਓ, ਚਾਹੇ ਉਹ ਗੁਰਦੁਆਰਾ ਹੋਵੇ, ਮੰਦਰ ਹੋਵੇ ਜਾਂ ਚਰਚ ਹੋਵੇ ਜਾਂ ਮਸਜਿਦ ਹੋਵੇ, ਉੱਥੇ ਵੀ ਜਿਹੜੀਆਂ ਕਮੇਟੀਆਂ ਬਣਦੀਆਂ ਨੇ ਉਹਨੂੰ ਮੈਨੇਜ ਕਰਨ ਦੇ ਲਈ, ਉਹ ਵੀ ਆਪਸ ਦੇ ਵਿੱਚ ਇੱਕ ਦੂਜੇ ਦੀ ਮਾਰ ਕੁਟਾਈ ਤੱਕ ਚਲੀਆਂ ਜਾਂਦੀਆਂ ਨੇ। ਉਸੇ ਗੁਰੂ ਘਰ ਦੇ ਅੰਦਰ ਹੀ ਜਿਹਨੂੰ ਉਹ ਪੂਜਦੇ ਨੇ ਤੇ ਜਿਸ ਦੇ ਉੱਤੇ ਉਹ ਖਤਰਾ ਹੈ ਜਾਂ ਇਸ ਤੇ ਬਾਹਰੀ ਹਮਲੇ ਤੋਂ ਉਹਨੂੰ ਬਚਾਉਣਾ ਹੈ, ਉਸ ਦੀ ਦੁਹਾਈ ਦਿੰਦੇ ਨੇ, ਲੇਕਿਨ ਉਸੇ ਗੁਰੂ ਘਰ ਦੀ ਆਮਦਨ ਦੇ ਉੱਪਰ ਕਬਜ਼ਾ ਕਰਨ ਦੇ ਲਈ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਾਰਨ ਕੁੱਟਣ ਦੇ ਲਈ ਵੀ ਇੱਕ ਪਲ ਦੇ ਵਿੱਚ ਤਿਆਰ ਹੋ ਜਾਂਦੇ ਨੇ। ਇਹ ਜ਼ਮੀਨ ਜਾਇਦਾਦ ਜਾਂ ਇਹ ਮਾਇਆ ਦਾ ਲਾਲਚ ਹੈ ਜਿਸ ਦੇ ਉਲਟ ਧਰਮ ਗੱਲ ਕਰਦਾ ਹੈ ਤੇ ਧਰਮ ਦਾ ਹਵਾਲਾ ਦੇ ਕੇ ਹੀ ਇਹ ਲੋਕ, ਇਹ ਆਗੂ ਜਿਹੜੇ ਨੇ, ਉਹ ਲੋਕਾਂ ਨੂੰ ਲੜਾਉਂਦੇ ਨੇ ਤੇ ਆਪ ਉਸ ਸਾਰੇ ਕਮਾਈ ਦੇ ਉੱਤੇ ਕਬਜ਼ਾ ਕਰਦੇ ਨੇ। ਹੋ ਸਕਦਾ ਹੈ ਸਾਡੀਆਂ ਗੱਲਾਂ ਕਿਸੇ ਨੂੰ ਚੰਗੀਆਂ ਨਾ ਲੱਗੀਆਂ ਹੋਣ, ਲੇਕਿਨ ਇਰਾਦਾ ਜਿਹੜਾ ਸੀ ਇਹਨਾਂ ਮਸਲਿਆਂ ਨੂੰ ਉਭਾਰਨਾ ਸੀ ਕਿ ਕਿਵੇਂ ਧਰਮ ਦੀ ਆੜ ਦੇ ਵਿੱਚ ਆਮ ਲੋਕਾਂ ਨੂੰ ਆਪਸ ਦੇ ਵਿੱਚ ਲੜਾਇਆ ਜਾਂਦਾ ਹੈ, ਮਰਵਾਇਆ ਜਾਂਦਾ ਹੈ ਤੇ ਜਿਹੜਾ ਫਾਇਦਾ ਹੈ ਉਹ ਕੁਛ ਚੰਦ ਲੋਕ ਆਪ ਲੈ ਜਾਂਦੇ ਨੇ। ਸੋ ਜੇ ਕਿਸੇ ਨੂੰ ਸਾਡੀ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ, ਪਰ ਮਕਸਦ ਸਿਰਫ ਅਤੇ ਸਿਰਫ ਇਹਨਾਂ ਗੱਲਾਂ ਦੇ ਉੱਪਰ ਹੀ ਧਿਆਨ ਲੈ ਕੇ ਆਉਣਾ ਸੀ ਕਿ ਚਰਚਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਪੰਜਾਬ ਦੇ ਵਿੱਚ ਵੀ ਹੋਣੀ ਚਾਹੀਦੀ ਸੀ ਜਿੰਨੀ ਕਿ ਬਾਕੀ ਦੇਸ਼ ਦੇ ਵਿੱਚ ਹੋ ਰਹੀ ਹੈ। ਇਸ ਨੂੰ ਇਹ ਗੱਲ ਕਹਿ ਕੇ ਜਾਂ ਇਹ ਹਵਾਲਾ ਦੇ ਕੇ ਕਿ ਪੰਜਾਬ ਦੇ ਵਿੱਚ ਮੁਸਲਮਾਨਾਂ ਦੀ ਜਿਹੜੀ ਵਸੋਂ ਹੈ ਉਹ ਬਹੁਤ ਘੱਟ ਹੈ, ਇਸ ਲਈ ਇਸ ਦੀ ਚਰਚਾ ਨਹੀਂ ਕਰਦੇ, ਗੱਲ ਇੱਕ ਧਰਮ ਦੀ ਜਾਂ ਇੱਕ ਮਜ਼ਹਬ ਦੀ ਨਹੀਂ ਹੈ। ਗੱਲ ਇਹ ਪੂਰੇ ਇਸ ਈਕੋਸਿਸਟਮ ਦੀ ਹੈ ਕਿ ਕਿਵੇਂ ਕੋਈ ਵੀ ਧਰਮ ਹੋਵੇ ਉਸ ਦੇ ਉੱਪਰ ਕਿਸ ਤਰੀਕੇ ਨਾਲ ਸੱਤਾ ਧਿਰ ਜਿਹੜੀ ਹੁੰਦੀ ਹੈ ਜਾਂ ਜਿਹੜੇ ਆਗੂ ਹੁੰਦੇ ਨੇ ਉਹ ਕਬਜ਼ਾ ਕਰਦੇ ਨੇ। ਤੇ ਮਸਲਾ ਧਰਮ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਹੁੰਦਾ, ਮਸਲਾ ਸਿਰਫ ਤੇ ਸਿਰਫ ਉੱਥੋਂ ਜਿਹੜੀ ਕਮਾਈ ਹੋ ਰਹੀ ਹੁੰਦੀ ਹੈ ਉਸ ਦੇ ਉੱਪਰ, ਉਸ ਜ਼ਮੀਨ ਜਾਇਦਾਦ ਦੇ ਉੱਪਰ ਕਾਬਜ਼ ਹੋਣ ਦਾ ਹੁੰਦਾ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਚਰਚਾਵਾਂ ਹੋਣਗੀਆਂ। ਤੁਸੀਂ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਕਮੈਂਟਾਂ ਦੇ ਰਾਹੀਂ ਸਾਨੂੰ ਦੇ ਸਕਦੇ ਹੋ। ਕੋਸ਼ਿਸ਼ ਕਰਾਂਗੇ ਕਿ ਉਸ ਕਮੈਂਟਾਂ ਦੇ ਰਾਹੀਂ ਆਪਸੀ ਚਰਚਾ ਨੂੰ ਅੱਗੇ ਵਧਾਇਆ ਜਾਵੇ। ਉਦੋਂ ਤੱਕ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।